ਉਹ ਜਿਹੜਾ ਦੋਵਾਂ ਫੋਰਮਾਂ ਵੱਲੋਂ Punjab ਬੰਦ ਦਾ ਸੱਦਾ ਵਾ, ਉਹਨੂੰ ਬਹੁਤ ਵੱਡਾ ਸਮਰਥਨ ਮਿਲ ਰਿਹਾ। ਸ਼੍ਰੋਮਣੀ ਕਮੇਟੀ ਵੀ ਕੱਲ੍ਹ ਦਫ਼ਤਰ ਬੰਦ ਰੱਖ ਰਹੀ ਆ। ਐਗਰੀਕਲਚਰ ਨਾਲ ਜੁੜੀ ਹੋਈ ਜਿਹੜੀ ਜਥੇਬੰਦੀਆਂ ਵਾ, ਉਹਨਾਂ ਦੇ ਨਾਲ ਫੋਨ ਆ ਗਿਆ। ਬੈਂਕਿੰਗ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਦਾ ਵੀ, ਪ੍ਰਾਈਵੇਟ ਬੈਂਕਰਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਉਹਨਾਂ ਦਾ ਨੇ ਵੀ ਉਹ ਵੀ ਜ਼ਰੂਰ ਕੱਲ੍ਹ ਬੰਦ ਕਰਨ। ਬਾਕੀ ਤਾਂ ਸਾਰੇ ਸ਼ੋਬੇ ਆਗੇ ਹੈਗੇ ਆ। ਮੈਂ ਜ਼ਰੂਰੀ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ ਇਸ ਵੇਲੇ ਵੀ ਸਾਡੇ ਕੋਲ ਖਬਰਾਂ ਨੇ ਇਸ ਵੇਲੇ ਵੀ ਖਨੌਰੀ ਬਾਰਡਰ ਤੇ ਫੋਰਸ ਨੂੰ ਲਿਜਾਣ ਵਾਸਤੇ ਇਸ ਵੇਲੇ ਪਟਿਆਲੇ ਦੇ ਵਿੱਚ ਕੋਈ ਕਾਫੀ ਬੱਸਾਂ ਦੀ ਤਿਆਰੀ ਹੋ ਰਹੀ ਹੈਗੀ ਆ ਔਰ ਪਟਿਆਲਾ ਰੇਂਜ ਨੂੰ ਅਲਰਟ ਤੇ ਰੱਖਿਆ ਗਿਆ ਵਾ। ਜੋ ਸਾਨੂੰ ਖਬਰਾਂ ਨੇ, ਪਤਾ ਨਹੀਂ ਤੀਹ ਬੱਸਾਂ ਕਿ ਚਾਲੀ ਬੱਸਾਂ ਇਹ ਇਸ ਵੇਲੇ ਪਟਿਆਲੇ ਦੇ ਵਿੱਚੋਂ ਬੱਸ ਅੱਡੇ ਤੋਂ ਮੰਗੀਆਂ ਗਈਆਂ ਨੇ, ਠੀਕ ਹੈ ਜੀ, ਔਰ ਖਨੌਰੀ ਬਾਰਡਰ ਨੂੰ ਮੂਵ ਕਰਨਗੀਆਂ ਇਹ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਤੇਰੀ ਗਲਤੀ ਬਰਗਾੜੀ ਕਾਂਡ ਵਾਲੀ, ਇਹ ਅਕਾਲੀ ਦਲ ਭਾਜਪਾ ਦੀ ਗਲਤੀ ਹੋਊ। Punjab ਕਦੀ ਮਾਫ ਨਹੀਂ ਕਰੂਗਾ ਜੋ ਹਾਲਾਤ ਨੇ ਇਸ ਵੇਲੇ। ਔਰ ਜੇ ਕੇਜਰੀਵਾਲ ਜੀ, ਭਗਵੰਤ ਮਾਨ ਸਰਕਾਰ ਦਿੱਲੀ ਦਰਬਾਰ ਨੂੰ ਖੁਸ਼ ਕਰਨ ਲਈ ਜਾਂ ਕਿਤੇ ਖੁਸ਼ ਕਰਨ ਵਾਸਤੇ ਮੋਦੀ ਸਰਕਾਰ ਨੂੰ ਕੋਈ ਕਿਸਾਨਾਂ ਤੇ ਵਾਰ ਕਰਦੀ ਆ, ਕਿਸਾਨ ਕਦੀ ਵੀ ਮਾਫ, ਕਿਸਾਨ ਮਜ਼ਦੂਰਾਂ ਨੂੰ ਮਾਫ ਨਹੀਂ ਕਰਨਗੇ। ਔਰ ਮੈਂ ਪਟਿਆਲੇ ਜ਼ਿਲ੍ਹੇ ਦੇ, ਖਾਸ ਕਰਕੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਉੱਥੇ ਇਕੱਠ ਬਹੁਤ ਹੈ, ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ ਇੱਥੇ ਚੱਲ ਰਿਹਾ, ਤੁਸੀਂ ਹੁਣੇ ਮੋਟਰਸਾਈਕਲ ਫੜੋ, ਜਿੰਨੇ ਵੀ ਪਟਿਆਲੇ ਦੇ ਨੇੜੇ ਪਿੰਡ ਨੇ, ਮੋਟਰਸਾਈਕਲ ਫੜੋ ਤੇ ਖਨੌਰੀ ਬਾਰਡਰ ਤੇ ਪਹੁੰਚੋ। ਜੋ ਤੁਹਾਡੇ ਹੱਥ ਚ ਆਉਂਦਾ ਨਾਲ ਲੈ ਜਾਓ, ਠੀਕ ਹੈ ਜੀ। ਔਰ ਖਨੌਰੀ ਬਾਰਡਰ ਪਹੁੰਚ ਕੇ ਉੱਥੇ ਕਿਸਾਨ ਸਾਡੀ ਦੋਵੇਂ ਟੀਮਾਂ ਸੰਘਰਸ਼ੀਲ ਨੇ ਔਰ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੋਂ ਲੰਘੇ ਬਗੈਰ ਨਹੀਂ ਉੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਸਕਦਾ। ਔਰ ਇੱਕ ਫੈਸਲਾ ਨਹੀਂ ਹੈ, ਅਸੀਂ ਸਵਾਲ ਕਰਦੇ ਭਗਵੰਤ ਮਾਨ ਨੂੰ, ਵੀਹ ਫੈਸਲੇ ਨੇ ਸੁਪਰੀਮ ਕੋਰਟ ਦੇ ਜਿਹੜੇ ਕਦੀ ਲਾਗੂ ਹੀ ਨਹੀਂ ਹੋਏ। ਦੋ ਹਜ਼ਾਰ ਤੇਰਾਂ ਚ ਜਸਟਿਸ ਗੰਗੋਲੀ, ਜਸਟਿਸ ਸਿੰਘਵੀ ਨੇ ਕਿਹਾ ਸੀ ਵੀ ਉਪਜਾਊ ਜ਼ਮੀਨਾਂ ਕਦੀ ਵੀ ਖੋਹੀਆਂ ਨਹੀਂ ਜਾ ਸਕਦੀਆਂ। ਤੁਸੀਂ Punjab 'ਚ ਬਹੁ ਫਸਲੀ ਜ਼ਮੀਨ ਖੋਹ ਰਹੇ ਹੋ, ਉਹ ਸੁਪਰੀਮ ਕੋਰਟ ਦਾ ਫੈਸਲਾ ਕਿੱਥੇ ਚਲਾ ਗਿਆ? ਵੀਹ ਫੈਸਲੇ ਜਿਹੜੇ ਕਦੀ ਵੀ ਸੁਪਰੀਮ ਕੋਰਟ ਦੇ ਲਾਗੂ ਨਹੀਂ ਹੋਏ, ਔਰ ਤੁਸੀਂ ਦਿੱਲੀ ਦਰਬਾਰ ਨੂੰ ਖੁਸ਼ ਕਰਨ ਵਾਸਤੇ ਕਿਉਂ ਇਹ ਕਰ ਰਹੇ ਜੇ, ਸਾਡੀ ਸਮਝ ਤੋਂ ਪਾਸੇ ਹੈਗਾ। ਔਰ ਦੂਸਰਾ, Punjab ਦੇ ਅੰਦਰ ਹਾਈ ਕੋਰਟ ਦਾ ਫੈਸਲਾ ਵੀ ਪੰਦਰਾਂ ਦਿਨੀ ਕਿਸਾਨਾਂ ਦੀ ਮਿੱਲਾਂ ਦੀ ਪੇਮੈਂਟ ਹੋਣੀ ਚਾਹੀਦੀ ਆ, ਉਹ ਅਜੇ ਤੱਕ ਕਿੱਥੇ ਲਾਗੂ, ਕਿਤੇ ਲਾਗੂ ਨਹੀਂ ਹੈਗਾ। ਸੋ ਇਸ ਕਰਕੇ ਮੈਂ ਫਿਰ ਦੁਬਾਰਾ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈਗੇ ਆ, ਮੋਟਰਸਾਈਕਲ ਫੜੋ, ਆਪਦੀਆਂ ਗੱਡੀਆਂ ਫੜੋ ਔਰ ਖਨੌਰੀ ਬਾਰਡਰ ਤੇ ਪਹੁੰਚੋ। ਕਿਸੇ ਵੀ ਕੀਮਤ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕੋਈ ਵੀ ਅਜਿਹਾ ਕਾਰਾ ਨਹੀਂ ਕਰ ਦਾਂਗੇ। ਦੁਨੀਆ 'ਚ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਹਾਨੂੰ ਇਤਿਹਾਸ ਮਾਫ ਨਹੀਂ ਕਰੂਗਾ। ਤੁਹਾਡੇ ਮੰਤਰੀ ਇਹ ਕਹਿ ਕੇ ਆਏ ਖਨੌਰੀ ਬਾਰਡਰ ਤੇ ਵੀ ਸਾਡਾ ਅਸੀਂ ਕਿਸਾਨਾਂ ਦੇ ਨਾਲ ਆ ਔਰ ਕਿਸਾਨਾਂ ਦੇ ਨਾਲ ਖੜੇ ਆ, ਪਰ ਜੋ ਕੁਝ ਤੁਸੀਂ ਖਨੌਰੀ ਬਾਰਡਰ ਤੇ ਕਰ ਰਹੇ ਹੋ ਠੀਕ ਗੱਲ ਨਹੀਂ ਹੈਗੀ।
ਜਿਹੜਾ ਕੱਲ ਦਾ Punjab ਬੰਦ ਦਾ ਸੱਦਾ ਵਾ, ਜਿਹੜੇ ਮੇਰੇ ਕੋਲ ਸਪੋਰਟ ਆ ਗਏ ਆ, ਮੀਡੀਆ ਜ਼ਿਆਦਾ ਸਪੋਰਟ ਪੁੱਛਦਾ ਹੈਗਾ, ਜਿਹੜੇ ਅਜੇ ਤੱਕ ਅਸੀਂ ਕੰਪਲੀਟ ਕਰ ਰਹੇ ਹੈਗੇ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਖੋ ਲੰਮਾ ਚੌੜਾ ਵਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਬੱਤੀ ਪੁਆਇੰਟ ਹੈਗੇ ਆ ਲਗਭਗ ਇਹ, ਔਰ ਵੱਡੇ ਨੇ। ਮੇਨ ਮੈਂ ਖੁਦ ਵੀ ਹੋਊਂਗਾ, ਗੋਲਡਨ ਗੇਟ ਤੇ ਹੋਊਂਗਾ, ਉਹਦੇ 'ਚ ਮੇਨ ਮੈਂ ਦੱਸਦਾ ਬੱਤੀ ਪੁਆਇੰਟ ਵੱਡੇ ਹੋ ਜਾਣੇ ਆ। ਇਹ ਬਿਆਸ ਰੇਲਵੇ ਸਟੇਸ਼ਨ ਤੇ ਹੋਊਗਾ, ਉਦੋਂ ਗਾਂਹ ਹੋਊਗਾ ਉਸੇ ਸੜਕ ਤੇ ਗੋਲਡਨ ਗੇਟ ਤੇ ਹੋਊਗਾ, ਇੱਕ ਜਿਹੜੀ ਜਾਂਦੀ ਹੈਗੀ ਜੰਮੂ ਕਸ਼ਮੀਰ ਨੂੰ ਰੇਲ ਰੇਲ ਲਾਈਨ ਉਹਦੇ ਤੇ ਹੋਊਗਾ, ਇੱਕ ਮਜੀਠਾ ਡੇਰਾ ਜਾਂਦੀ ਆ। ਬੱਤੀ ਪੁਆਇੰਟ ਨੇ ਅੰਮ੍ਰਿਤਸਰ ਦੇ ਵਿੱਚ ਹੀ। ਇਹ ਤੋਂ ਕੰਮ ਜਿਹੜੇ ਛੋਟੇ ਪੁਆਇੰਟ ਨੇ, ਮੋਗਾ, ਸ਼ਾਹ ਬੁੱਕਰ, ਕੋਟ ਈਸੇ ਖਾਂ, ਬੁੱਟਰ, ਨਿਹਾਲ ਸਿੰਘ ਵਾਲਾ ਚੌਂਕ, ਧਰਮਕੋਟ, ਜੀਰਾ ਮੇਨ ਚੌਕ, ਅਜੀਤਵਾਲ, ਜਲਾਲਾਬਾਦ, ਡੁਗਰੂ, ਬੁੱਗੀਪੁਰਾ ਚੌਂਕ ਤੇ ਬਦਨੀ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮਖੂ, ਤਲਵੰਡੀ, ਆਰਫ ਕੇ, ਮਾਨਾਵਾਲਾ, ਬਸਤੀ ਟੈਂਕਾਂ ਵਾਲੀ ਇਹ ਰੇਲ ਲਾਈਨ ਆ, ਗੁਰੂ ਹਰਸਹਾਇ, ਮੁੱਦਕੀ, ਫਿਰੋਜ਼ਸ਼ਾਹ ਟੋਲ ਪਲਾਜ਼ਾ। ਜ਼ਿਲ੍ਹਾ ਤਰਨਤਾਰਨ ਟੋਲ ਪਲਾਜ਼ਾ ਉਸਮਾ, ਮੰਨਨ toll plaza, Tarn Taran main line city ਦੇ ਵਿੱਚ ਆ, ਪੱਟੀ ਟੋਲ ਪਲਾਜ਼ਾ। ਕਪੂਰਥਲਾ ਵਿੱਚ ਸੁਲਤਾਨਪੁਰ ਲੋਧੀ, ਤਾਰਪੁਰ, ਹਮੀਰਾ, ਕਰਤਾਰਪੁਰ, ਢਿਲਵਾਂ toll plaza, sugar sugar mill ਚੌਂਕ ਹੈਗਾ। ਰੋਪੜ ਦੇ ਵਿੱਚ ਨੂਰਪੁਰ ਬੇਦੀ, ਬਲਾਚੌਰ। ਮੋਹਾਲੀ ਦੇ ਵਿੱਚ ਦੁਬਾਰਾ ਟੋਲ ਪਲਾਜ਼ਾ ਤੇ ਇਸ਼ਕ ਚੌਂਕ ਹੈਗਾ, ਜ਼ਿਲ੍ਹਾ ਮੰਡੀ। ਔਰ ਇੱਕ ਹੈਗਾ ਐਸ਼ਰ ਚੌਂਕ ਲਿਖਣਾ ਸੀ, ਐਸ਼ਰ ਚੌਂਕ ਮੋਹਾਲੀ 'ਚ ਵੱਡਾ ਹੈਗਾ, ਉੱਥੇ ਰੇਲ ਤੇ ਆਵਾਜਾਈ ਬੰਦ ਕੀਤੀ ਜਾਊਗੀ। ਇਹ ਤੋਂ ਬਾਅਦ ਜਲੰਧਰ ਦੇ ਵਿੱਚ ਲੋਹੀਆਂ, ਸ਼ਾਹਕੋਟ, ਅਨਾਇਤਪੁਰਾ ਟੋਲ ਪਲਾਜ਼ਾ, ਸ਼ਾਹਕੋਟ, ਫਿਲੌਰ, ਮਹਿਮਦਪੁਰ, ਧੰਨੋਵਾਲੀ, ਜਲੰਧਰ ਕੈਂਟ, ਭੋਗਪੁਰ ਤੇ ਆਦਮਪੁਰ ਹੋਣਗੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਸ਼ਹਿਰ ਦੋ ਥਾਵਾਂ ਤੇ, ਗਦੜੀਵਾਲਾ, ਦਸੂਹਾ, ਮੁਕੇਰੀਆਂ, ਖੁੱਡਾ, ਹੁਸ਼ਿਆਰਪੁਰ ਸ਼ਹਿਰ, ਪੁਰ ਹੀਰਾ ਔਰ ਬੁੱਲੇਵਾਲ, ਮਹਿਮਦਪੁਰ ਇਹ ਹੋਣਗੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਠਾਨਕੋਟ ਰੋਡ, ਧਾਰੀਵਾਲ, ਬੱਬਰੀ, ਪੁਰਾਣਾ ਸ਼ਾਲਾ, ਸ਼੍ਰੀ ਹਰਗੋਬਿੰਦਪੁਰ ਰੋਡ, ਫਤਿਹਗੜ੍ਹ ਚੂੜੀਆਂ, ਘੁਮਾਣ, ਉਸਨਵਾਲ, ਸ਼੍ਰੀ ਹਰਗੋਬਿੰਦਪੁਰ ਲਾਈਟਾਂ ਵਾਲਾ ਚੌਂਕ। ਜ਼ਿਲ੍ਹਾ ਫਰੀਦਕੋਟ ਬਾਈਪਾਸ ਹੋਊਗਾ ਜੀ, ਜਿਹੜਾ ਟਹਿਣਾ ਬਾਈਪਾਸ ਆ। ਜ਼ਿਲ੍ਹਾ ਪਠਾਨਕੋਟ ਮਾਧੋਪੁਰ ਦੇ ਵਿੱਚ ਕੱਟਿਆ ਜਾਊਗਾ ਉੱਧਰੋਂ ਰਸਤਾ ਜੀ, ਰੇਲ ਲਾਈਨ ਉੱਧਰੋਂ ਬੰਦ ਹੋਊਗੀ ਜੀ। ਜ਼ਿਲ੍ਹਾ ਪਟਿਆਲਾ ਵਿੱਚ ਸ਼ੰਭੂ ਰੇਲ ਸਟੇਸ਼ਨ ਆ, ਰਾਜਪੁਰਾ ਵਾ, ਧਨੇੜੀ ਟੋਲ ਪਲਾਜ਼ਾ ਵਾ, ਖਨੌਰੀ ਰੋਡ, ਅਰਨੋਂ ਵਾ, ਸਮਾਣਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ, ਸਰਹੰਦ ਰੋਡ ਆ, ਹਾਦਸਾਪੁਰ ਆ, ਨਾਭਾ ਰੋਡ ਹੈਗੀ ਆ, ਕਲਿਆਣ ਟੋਲ ਪਲਾਜ਼ਾ, ਸੰਗਰੂਰ ਰੋਡ, ਮਸੰਦਪੁਰ ਮੰਡੀ, ਜੌੜੀਆਂ ਸੜਕਾਂ ਤੇ ਦੇਵੀਗੜ੍ਹ ਰੋਡ, ਭਾਦਸੋਂ ਰੋਡ, ਸੰਧੂ ਵਾਲਾ, ਫਰੀਦਕੋਟ ਰੋਡ ਜੈਤੋ ਵਾਲਾ। ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ ਬੱਸ ਸਟੈਂਡ ਬਹਿਰਾਮ ਟੋਲ ਹੈਗਾ। Ludhiana ਵਿੱਚ ਲਾਡੋਵਾਲ ਟੋਲ ਹੈਗਾ, ਮੁੱਲਾਂਪੁਰ ਦਾਖਾ ਹੈਗਾ, ਸੁਧਾਰ ਹੈਗਾ, ਖੰਨਾ ਹੈਗਾ, ਸਮਰਾਲਾ ਚੌਂਕ ਤੇ ਜੋਧਾ ਹੈਗੇ ਆ ਸਾਡੇ ਕੋਲੇ। ਇਹ ਤੋਂ ਅਗਾਂਹ ਬਠਿੰਡਾ ਹੈਗਾ, ਬਠਿੰਡਾ ਰਾਮਪੁਰਾ ਫੁੱਲ ਚੌਂਕ, ਜੀਂਦ ਟੋਲ ਪਲਾਜ਼ਾ, ਸੁਲਤਾਨਪੁਰਾ। ਜ਼ਿਲ੍ਹਾ ਮਾਨਸਾ ਦੇ ਵਿੱਚ ਹੈਗਾ ਤਿੰਨ ਕੋਨੀ ਚੌਂਕ, ਭਿੱਖੀ ਆਈਟੀਆਈ ਬੁਢਲਾਡਾ। ਜ਼ਿਲ੍ਹਾ ਸੰਗਰੂਰ ਦੇ ਵਿੱਚ ਸੰਗਰੂਰ, ਨਾਨਕੀਆਨਾ ਕੈਂਚੀਆਂ, ਲੌਂਗੋਵਾਲ ਸੁਨਾਮ ਕਪੂਰਥਲਾ ਬਰਨਾਲਾ ਰੋਡ, ਚੰਨੋ ਪਟਿਆਲਾ ਸੰਗਰੂਰ ਰੋਡ, ਸੰਗ ਬਡਰੁੱਖਾਂ ਪਟਿਆਲਾ ਮੋਗਾ ਰੋਡ, ਕੁਲਾਰਾ ਸੁਨਾਮ ਸੰਗਰੂਰ ਰੋਡ, ਚੀਮਾ ਸੁਨਾਮ ਬਠਿੰਡਾ ਰੋਡ, ਦਿਬੜਾ ਪਾਤੜਾਂ ਸੰਗਰੂਰ ਰੋਡ, ਛਾਜਲੀ ਲਹਿਰਾ ਗਾਗਾ ਨਹਿਰ ਦੇ ਪੁਲ ਤੇ ਜਾਖਲ ਸੁਨਾਮ ਰੋਡ, ਗੁਰਲਾ ਕਲਾਂ ਜਾਖਲ Ludhiana ਰੇਲਵੇ ਲਾਈਨ। ਇਹ ਤੋਂ ਬਾਅਦ ਜ਼ਿਲ੍ਹਾ ਮੁਕਤਸਰ ਦੇ ਵਿੱਚ ਚੱਕੂ ਵਾਲਾ, ਕਬਰਾਂ ਵਾਲਾ। ਫਾਜ਼ਿਲਕਾ ਦੇ ਵਿੱਚ ਜਲਾਲਾਬਾਦ ਫਾਜ਼ਿਲਕਾ, ਫਾਜ਼ਿਲਕਾ Ludhiana ਰੇਲ ਲਾਈਨ। ਤਕਰੀਬਨ ਬਾਈ ਦੇ ਹਜੇ ਵੀ ਜੋ ਸਾਨੂੰ ਲੱਗਦਾ ਵੀ ਜਿੰਨੇ ਕੁ ਅਸੀਂ ਪੁਆਇੰਟ ਇੱਥੇ ਗਿਣ ਰਹੇ ਸੀ ਇੱਕ ਸੌ ਚਾਲੀ ਅਠੱਤੀ ਚਾਲੀ ਬਣ ਸੀ, ਇੰਨੇ ਹੋਰ ਪੁਆਇੰਟਾਂ ਤੇ ਜਾਮ ਲੱਗੂ ਜਿਹਦੀਆਂ ਖਬਰਾਂ ਸਾਡੇ ਕੋਲੇ ਹਾਲੇ ਨਹੀਂ ਹੈਗੀਆਂ। ਔਰ ਅਸੀਂ ਪੂਰੇ ਪੰਜਾਬੀਆਂ ਨੂੰ ਅਪੀਲ ਕਰਨਾ ਚਾਹੁੰਦੇ ਤੁਹਾਡੇ ਮਾਧਿਅਮ ਨਾਲ ਵੀ ਜ਼ਰੂਰੀ ਕੰਮ ਤੋਂ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਜ਼ਰੂਰੀ ਇੱਕ ਤਾਂ ਪ੍ਰੈਸ ਵਾਸਤੇ ਬੇਨਤੀ ਆ ਵੀ ਪ੍ਰੈਸ ਸਾਰੇ Punjab ਵਿੱਚ ਵੱਡੇ ਪੱਤਰਕਾਰ ਕਵਰੇਜ ਕਰਨਾ ਚਾਹੁੰਦੇ ਆ, ਪ੍ਰੈਸ ਨੂੰ ਨਾ ਰੋਕਿਆ ਜਾਵੇ। ਜਿੱਥੇ ਜਿੱਥੇ ਜਾਮ ਹੋਵੇ ਪ੍ਰੈਸ ਬਾਰੇ ਸਾਡੇ ਸਾਰੀਆਂ ਜਥੇਬੰਦੀਆਂ ਨੋਟ ਕਰਨ, ਪ੍ਰੈਸ ਨੂੰ ਨਹੀਂ ਰੋਕਿਆ ਜਾਊਗਾ। ਮੈਡੀਕਲ ਸੇਵਾ ਕਿਸੇ ਕਿਸਮ ਦੀ, ਮਰੀਜ਼ ਆਉਂਦਾ, ਡੈੱਡ ਬੋਡੀ ਆਉਂਦੀ ਆ ਜਾਂ ਕੋਈ ਮਰਗ ਹੋ ਗਈ ਆ, ਉੱਥੇ ਬੰਦੇ ਜਾ ਰਹੇ ਹੈਗੇ ਆ, ਇਹ ਨਹੀਂ ਰੋਕੇ ਜਾਣਗੇ। ਇਹ ਤੋਂ ਗਾਹਾਂ ਕੋਈ ਏਅਰਪੋਰਟ ਦਾ ਯਾਤਰੀ ਹੈਗਾ, ਉਹਦੀ ਟਿਕਟ ਵੇਖ ਕੇ ਉਹਨੂੰ ਉਹਨੂੰ ਰੋਕਿਆ ਨਹੀਂ ਜਾਊਗਾ, ਉਹਦਾ ਕੁਝ ਵੀ ਖਰਾਬੀ ਨਾ ਜੇ। ਕੋਈ ਵਿਆਹ ਸ਼ਾਦੀ ਦਾ ਪਹਿਲੋਂ ਪ੍ਰੋਗਰਾਮ ਹੈਗਾ, ਉਹਨੂੰ ਰੋਕਿਆ ਨਹੀਂ ਜਾਊਗਾ। ਤੋ ਇਸ ਤਰੀਕੇ ਨਾਲ ਐਮਰਜੈਂਸੀ ਸੇਵਾਵਾਂ ਕਿਸੇ ਕਿਸਮ ਦੀਆਂ ਵੀ ਅਸੀਂ ਨਹੀਂ ਰੋਕਾਂਗੇ, ਇਹ ਸਾਡਾ ਫੈਸਲਾ ਹੈਗਾ ਵਾ। ਔਰ ਜਿਵੇਂ ਪੂਰੇ Punjab ਨੇ ਸਾਰੇ ਤਬਕੇ, ਕਿਹਦਾ ਕਿਹਦਾ ਨਾਂ ਲਈਏ, ਚਾਹੇ ਉਹ ਵਪਾਰ ਮੰਡਲ ਦੇ ਲੋਕ ਹੋਣ, ਚਾਹੇ ਵਿਦਿਆਰਥੀ ਸ਼ੋਬੇ ਨਾਲ ਜੁੜੇ ਹੋਏ ਲੋਕ ਹੋਣ, ਚਾਹੇ ਪ੍ਰੋਫੈਸਰ ਹੋਣ, ਮੁਲਾਜ਼ਮ ਸਾਰੇ ਹੀ, ਆਲ ਇਨ ਆਲ ਮੁਲਾਜ਼ਮ, ਠੀਕ ਆ ਜੀ। ਹਾਂ, ਪ੍ਰਾਈਵੇਟ ਬੱਸ ਵਰਕਰਸ ਦਾ ਆਇਆ ਸੀ ਵੀ ਅਸੀਂ ਵੀ ਕਰ ਰਹੇ ਹਾਂ। ਜਿਹੜੀ ਟਰਾਂਸਪੋਰਟ ਯੂਨੀਅਨ ਸੀ ਉਹਨੇ ਕਿਹਾ ਸੀ ਵੀ ਜੇ ਤੁਹਾਨੂੰ ਲੋੜ ਹੈਗੀ ਅਸੀਂ Punjab ਵੈਸੇ ਬਲੌਕ ਕਰ ਦਾਂਗੇ। ਅਸੀਂ ਕਿਹਾ ਜੇ ਲੋੜ ਪਊਗੀ ਤੁਹਾਨੂੰ ਕਹਾਂਗੇ। ਤੋ ਇਹ ਇਹ ਉਹਨਾਂ ਦਾ ਵੀ ਆਇਆ। ਔਰ ਬੈਂਕਿੰਗ ਖੇਤਰ ਦਾ ਨਹੀਂ ਸੀ ਹੈਗਾ, ਮੈਂ ਤੁਹਾਨੂੰ ਦੱਸਤਾ, ਉਹ ਵੀ ਆ ਗਿਆ। ਜਿਹੜੇ ਮੁਲਾਜ਼ਮ ਸੀਗੇ ਖੇਤੀਬਾੜੀ ਐਗਰੀਕਲਚਰ ਨਾਲ ਜੁੜੇ ਹੋਏ ਉਹਨਾਂ ਦਾ ਆ ਗਿਆ। ਸ਼੍ਰੋਮਣੀ ਕਮੇਟੀ ਨੇ ਆਪਣੇ ਦਫ਼ਤਰ ਬੰਦ ਕਰਨ ਦਾ ਫੈਸਲਾ ਕਰ ਗਿਆ, ਪਹਿਲੋਂ ਮੈਂ ਕਾਫੀ ਦੱਸ ਚੁੱਕਾ। ਤਾਂ ਆਲ ਇਨ ਆਲ ਪੂਰੇ ਤਿੰਨ ਕਰੋੜ ਪੰਜਾਬੀ ਜਿਹੜੇ ਨੇ ਉਹਨਾਂ ਨੇ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਔਰ ਅਸੀਂ ਲਗਭਗ ਇਹ ਪੂਰਾ Punjab ਬੰਦ ਸਫਲਤਾ ਵੱਲ ਵੱਧ ਰਿਹਾ ਵਾ। ਕੱਲ੍ਹ ਤੁਸੀਂ ਦੇਖੋਗੇ ਔਰ ਜੋ ਭਗਵੰਤ ਮਾਨ ਜਾਂ ਮੋਦੀ ਸਰਕਾਰ ਦੇ ਹੱਕ 'ਚ ਭੁਗਤ ਰਹੀ ਆ, ਉਹਨਾਂ ਨੂੰ ਤਿੰਨ ਕਰੋੜ ਪੰਜਾਬੀ ਨਜ਼ਰ ਆਉਣਗੇ। ਦੂਜੀ ਅਸੀਂ ਬੇਨਤੀ ਕਰਦੇ, ਇਕੱਲਾ ਕਿਸਾਨਾਂ ਮਜ਼ਦੂਰਾਂ ਤੇ ਹਮਲਾ ਨਹੀਂ ਹੈਗਾ, ਇਹਨੂੰ ਐ ਨਾ ਦੇਖਿਆ ਜਾਵੇ। ਜਿਹੜਾ ਪਰਚੂਨ ਖੇਤਰ ਆ, ਉੱਥੇ ਆਨਲਾਈਨ ਵਪਾਰ ਹੋ ਗਿਆ ਕਾਰਪੋਰੇਟ ਦਾ, ਇਹਨੇ ਛੋਟੀ ਦੁਕਾਨਦਾਰੀ ਨੂੰ ਖਤਮ ਕਰ ਦੇਣਾ। ਜਿਹੜੇ ਵੱਡੇ ਮਾਲਸ ਆ ਰਹੇ ਆ, ਉਹਨਾਂ ਵੀ ਛੋਟੀ ਦੁਕਾਨਦਾਰੀ ਨੂੰ ਖਾ ਲੈਣਾ। ਸਾਡੀ ਲੁਧਿਆਣੇ ਦੀ ਹੌਜਰੀ ਸੀ ਏਡੀ ਵੱਡੀ, ਜਲੰਧਰ ਸਪੋਰਟਸ ਖੇਤਰ ਨਾਲ ਬਹੁਤ ਵੱਡਾ ਕੰਮ ਸੀਗਾ ਸਾਡਾ, ਬਟਾਲਾ ਸੀਗਾ ਲੋਹੇ ਨਾਲ ਜੁੜਿਆ ਹੋਇਆ। ਜਦੋਂ ਵੱਡੇ ਕਾਰਪੋਰੇਟ ਆਏ, ਉਹਨਾਂ ਨੇ ਲਘੂ ਉਦਯੋਗ ਉਜਾੜ ਕੇ ਰੱਖ ਦਿੱਤਾ। ਸਾਡਾ ਜਿਹੜਾ ਛੋਟਾ ਕਾਰੋਬਾਰ ਸੀ, ਉਹਨੂੰ ਉਜਾੜਿਆ ਹੈਗਾ। ਹਮਲਾ ਇਕੱਲਾ ਇੱਕ ਤੇ ਨਹੀਂ ਹੈਗੇ, ਮਜ਼ਦੂਰਾਂ ਦੇ ਸਾਰੇ ਜਿਹੜੇ ਲਾਅ ਸੀਗੇ ਉਹ ਚੇਂਜ ਕਰਕੇ ਉਹਨਾਂ ਨੂੰ ਦਿਹਾੜੀ ਬਾਰਾਂ ਘੰਟੇ ਕਰ ਦਿੱਤੀ ਗਈ। ਹਮਲਾ ਉੱਧਰ ਵੀ ਹੈਗਾ। ਮੁਲਾਜ਼ਮਾਂ ਦੀਆਂ ਲਗਭਗ ਛਾਂਟੀਆਂ ਹੋ ਚੁੱਕੀਆਂ। ਜਿੱਥੇ ਤੁਸੀਂ ਜਿਹੜਾ ਮਰਜ਼ੀ ਮਹਿਕਮਾ ਦੇਖ ਲਓ, ਮਹਿਕਮੇ ਵਿੱਚ ਪੂਰੀ ਭਰਤੀ ਨਹੀਂ ਹੈਗੀ, ਉਹਨਾਂ ਦੀਆਂ ਅਸਾਮੀਆਂ ਵੀ ਖਾਰਜ ਕੀਤੀਆਂ ਜਾ ਰਹੀਆਂ। ਵਿਦਿਆਰਥੀ ਵਿੱਦਿਆ ਸਾਡੀ ਪਹਿਲੋਂ ਪ੍ਰਾਈਵੇਟ ਹੋ ਚੁੱਕੀ, ਅਸੀਂ ਲੱਖਾਂ ਰੁਪਈਏ ਬੱਚਿਆਂ ਤੇ ਲਾਉਂਦੇ ਹੈਗੇ ਆ। ਸਾਡੀਆਂ ਸਿਹਤ ਸਹੂਲਤਾਂ ਪਹਿਲੋਂ ਪ੍ਰਾਈਵੇਟ ਹੋ ਚੁੱਕੀਆਂ। ਤਾਂ ਮੈਂ ਨਾ ਹਮਲਾ ਇਕੱਲੇ ਇੱਕ ਤੇ ਨਹੀਂ ਹੈ, ਸਾਰੇ ਵਰਗਾਂ ਤੇ ਸਰਕਾਰ ਦਾ ਹਮਲਾ ਵਾ। ਕਾਰਪੋਰੇਟ ਦੀ ਪਾਲਿਸੀ ਆ ਰਹੀ ਆ ਤੇ ਕਾਰਪੋਰੇਟ ਦੀ ਪਾਲਿਸੀ ਖਿਲਾਫ ਲੜਨ ਵਾਸਤੇ ਇਕੱਲੇ ਕਿਸਾਨ ਮਜ਼ਦੂਰ ਨਹੀਂ, ਜਿੰਨਾ ਚਿਰ ਆਲ ਇਨ ਆਲ ਪੰਜਾਬੀ ਨਹੀਂ ਇਕੱਠੇ ਹੁੰਦੇ, ਓਨਾ ਚਿਰ ਸ਼ਾਇਦ ਮਸਲੇ ਦਾ ਹੱਲ ਨਾ ਹੋਵੇ। ਚੰਗੀ ਗੱਲ ਸੀ, ਅੱਜ ਅਸੀਂ ਹਰਿਆਣੇ ਗਏ ਸੀ ਆਪਣਾ, ਉੱਥੇ ਖਾਪ ਪੰਚਾਇਤਾਂ ਇਕੱਠੀਆਂ ਹੋਈਆਂ, ਉਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ ਸੀ। ਹੁਣ ਮੁਜ਼ੱਫਰ ਇੱਧਰ ਯੂਪੀ 'ਚ ਵੀ ਕਰ ਰਹੀਆਂ, ਉਹਨਾਂ ਦਾ ਬਹੁਤ ਵੱਡਾ ਸਮਰਥਨ ਪਹਿਲੋਂ ਵੀ ਮਿਲਿਆ, ਹੁਣ ਵੀ ਸਾਨੂੰ ਮਿਲ ਰਿਹਾ ਹੈਗਾ। ਤੋ ਅਸੀਂ ਇੱਕ ਵਾਰੀ Punjab ਨੂੰ ਫਿਰ ਪਹਿਲੇ ਦਿੱਲੀ ਅੰਦੋਲਨ ਤੇ ਆਹ ਦਿੱਲੀ ਅੰਦੋਲਨ ਦੋ ਦੇ ਵਿੱਚ ਇੱਕ ਮੁੱਠ ਇਕੱਠਾ ਹੋ ਕੇ ਦੇਖ ਰਹੇ ਹਾਂ ਔਰ ਸਾਨੂੰ ਪਤਾ ਵੀ ਲੱਖਾਂ ਲੋਕ, ਜਿਹੜੇ ਲੋਕ ਘਰਾਂ 'ਚ ਹੈਗੇ ਆ, ਬੰਦ ਹੈਗਾ, ਉਹ ਜਿੱਥੇ ਜਿੱਥੇ ਸਾਡੇ ਬੰਦ ਲੱਗ ਰਹੇ ਉੱਥੇ ਜ਼ਰੂਰ ਪਹੁੰਚਣ, ਉਹ ਸਾਡੇ ਵਿੱਚ ਆਉਣ। ਔਰ ਮੈਨੂੰ ਇਹ ਵੀ ਖੁਸ਼ੀ ਹੋਊਗੀ, ਬਹੁਤ ਸਾਰੇ ਵੀਰਾਂ ਨੇ ਲੰਗਰ ਲਿਆਉਣ ਦੀਆਂ ਸਾਡੇ ਕੋਲ ਮੰਗ ਕੀਤੀ ਵੀ ਤੁਹਾਡਾ ਕਿੱਥੇ ਲੰਗਰ ਲੱਗ ਰਿਹਾ, ਅਸੀਂ ਉੱਥੇ ਪਹੁੰਚਦੇ ਹੈਗੇ ਆ। ਤੋਂ ਮਤਲਬ ਲੋਕਾਂ ਦਾ ਸਮਰਥਨ ਅਥਾਹ ਵਾ, ਅਸੀਂ ਰਿਣੀ ਆ ਜਿਹੜੇ ਹਿਸਾਬ ਨਾਲ ਲੋਕਾਂ ਨੇ ਸਮਰਥਨ ਕੀਤਾ। ਔਰ ਅੱਜ ਵੀ ਕਮਿਟਮੈਂਟ ਆ, ਡੱਲੇਵਾਲ ਸਾਹਿਬ ਨੇ ਕਿਹਾ ਜਾਂ ਜਥੇਬੰਦੀਆਂ ਦਾ ਫੈਸਲਾ ਵੀ ਸਾਨੂੰ ਮਾਰਿਆਂ ਤੋਂ ਬਗੈਰ ਡੱਲੇਵਾਲ ਸਾਹਿਬ ਨੂੰ ਚੱਕ ਨਹੀਂ ਸਕਦੇ। ਹੁਣ ਭਗਵੰਤ ਮਾਨ ਸਰਕਾਰ ਨੇ ਜੇ ਕਾਲਖ ਮੰਨ ਲਈ ਆ, ਜੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗਣੇ ਜਿਵੇਂ ਕੇਂਦਰ ਨੇ ਰੰਗੇ ਸੀ ਸ਼ੁਭਕਰਨ ਨੂੰ ਗੋਲੀ ਮਾਰ ਕੇ, ਤੇ ਇਹ ਇਹ ਫੈਸਲਾ ਮੋਦੀ ਸਰਕਾਰ ਦਾ ਹੋਊ ਜਾਂ ਆਪਣੇ ਭਗਵੰਤ ਮਾਨ ਸਰਕਾਰ ਦਾ ਹੋਊਗਾ? ਮੈਂ ਅੰਤ 'ਚ ਫੇਰ ਅਪੀਲ ਕਰ ਦਿੰਦਾ ਨੌਜਵਾਨਾਂ ਨੂੰ ਵੀ ਜਿੰਨੇ ਵੀ ਅੱਜ ਮੇਰੀ ਆਵਾਜ਼ ਸੁਣ ਰਹੇ ਆ, ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਖਨੌਰੀ ਬਾਰਡਰ ਤੇ ਇਸ ਵੇਲੇ ਮੋਟਰਸਾਈਕਲ ਲੈ ਕੇ ਜੋ ਵੀ ਸੰਦ ਲੈ ਕੇ ਹੈਗੇ ਆ, ਉਹ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ।
ਨਹੀਂ, ਅਹ, ਕ- ਜਿਹੜਾ ਕੱਲ੍ਹ ਦਾ ਪ੍ਰੋਟੈਸਟ ਹੈਗਾ ਵਾ, ਉਹ ਕੇਂਦਰ ਸਰਕਾਰ ਦੇ ਖਿਲਾਫ ਹੈਗਾ ਜਾਂ Punjab ਸਰਕਾਰ ਦੇ ਖਿਲਾਫ?
ਨਹੀਂ, ਉਹ ਸਾਰੇ ਸਾਡਾ ਸਾਰਾ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਹੈ, ਨਾ ਹਰਿਆਣਾ ਸਰਕਾਰ ਦੇ ਖਿਲਾਫ ਹੀ ਤੇ ਨਾ Punjab ਸਰਕਾਰ ਦੇ, ਕਿਉਂਕਿ ਕੇਂਦਰ ਨਾਲ ਜੁੜੀਆਂ ਹੋਈਆਂ ਮੰਗਾਂ ਨੇ। ਕੇਂਦਰ ਨੇ ਸਾਨੂੰ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਚਿੱਠੀ ਲਿਖ ਕੇ ਕਿਹਾ ਸੀ ਵੀ ਆਹ ਮੰਗਾਂ ਤੁਹਾਡੀਆਂ ਪੂਰੀਆਂ ਕਰਾਂਗੇ। ਜਦੋਂ ਸਵੈਮ ਪ੍ਰਧਾਨ ਮੰਤਰੀ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁੱਖ ਮੰਤਰੀ ਸੀਗੇ, ਇਹਨਾਂ ਨੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਜਿਹੜੇ ਹੁਣ ਸਾਡੇ ਅਕਾਲ ਚਲਾਣਾ ਕਰ ਗਏ ਮਨਮੋਹਨ ਸਿੰਘ ਨੂੰ ਚਿੱਠੀ ਲਿਖੀ ਸੀ ਵੀ ਐਮਐਸਪੀ ਪੱਕੀ ਕਰੋ। ਔਰ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਜੇ ਸਰਕਾਰ ਬਣਨੀ ਸੀ, ਕਹਿੰਦੇ ਸੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਹੋਊਗਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਖੇਤੀਬਾੜੀ ਮੰਤਰਾਲੇ ਦੀ ਚਿੱਠੀ ਆ ਵੀ ਅਸੀਂ ਤੁਹਾਨੂੰ ਇਹ ਸਾਰੀਆਂ ਮੰਗਾਂ ਪੂਰਾਂਗੇ। ਪਿਛਲੇ ਦੋ ਹਜ਼ਾਰ ਚੌਦਾਂ ਦੇ ਮੰਗ ਪੱਤਰ 'ਚ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦੇਣ ਦੀ ਗੱਲ ਕਹੀ ਹੋਈ ਆ। ਤੋਂ ਮੋਦੀ ਸਰਕਾਰ ਦੀਆਂ ਕਮਿਟਮੈਂਟਸ ਨੇ ਜਿਹਦੇ ਵਾਸਤੇ ਅਸੀਂ ਲੜ ਰਹੇ ਹਾਂ, ਮੰਗਾਂ ਨਹੀਂ ਹੈਗੀਆਂ, ਉਹਨਾਂ ਦੇ ਕੀਤੇ ਹੋਏ ਵਾਅਦੇ ਆ। ਇਸ ਕਰਕੇ ਕੇਂਦਰ ਨਾਲ ਸਾਡੀ ਸੰਘਰਸ਼ ਹੈਗਾ।
ਕੱਲ ਜਿਹੜਾ ਬੰਦ ਰਹੂਗਾ, ਉਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹੂਗਾ ਜਾਂ ਅਣਮਿੱਥੇ ਸਮੇਂ ਵਾਸਤੇ ਹੈ?
ਨਹੀਂ, ਅਣਮਿੱਥੇ ਸਮੇਂ ਲਈ ਨਹੀਂ ਹੈਗਾ। ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਰਹੂਗਾ। ਸੜਕੀ ਤੇ ਰੇਲ ਆਵਾਜਾਈ, ਸਰਕਾਰੀ ਗੈਰ ਸਰਕਾਰੀ ਹਰ ਕਿਸਮ ਦਾ ਕਾਰੋਬਾਰ, ਦਫ਼ਤਰੀ ਤੇ ਦੂਜਾ ਬੰਦ ਰਹੂਗਾ।
ਅੱਛਾ, ਕੋਈ ਪੈਟਰੋਲ ਪੰਪ ਐਸੋਸੀਏਸ਼ਨ ਦਾ, ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਪੈਟਰੋਲ ਪੰਪ ਖੁੱਲੇ ਰਹਿਣਗੇ।
ਨਹੀਂ, ਦੇਖੋ, ਪੈਟਰੋਲ ਪੰਪ ਮੈਨੂੰ ਨਹੀਂ ਲੱਗਦਾ, ਜਿੱਥੋਂ ਤੱਕ ਮੇਰਾ ਪੈਟਰੋਲ ਪੰਪ ਵਾਲਾ ਗੱਲ ਹੋਈ, ਉਹ ਕਹਿੰਦੇ ਗੈਸ ਏਜੰਸੀਆਂ, ਕਿਉਂਕਿ ਗੈਸ ਏਜੰਸੀਆਂ ਜਿਹੜੀਆਂ ਵੀ ਨੇ Punjab ਦੇ ਵਿੱਚ, ਉਹ ਜਿਹੜੀ ਹੁਣ ਗੈਸਾਂ ਵਿਕ ਰਹੀਆਂ ਇਹ ਕਾਰਪੋਰੇਟਾਂ ਦੀਆਂ, ਉਹ ਗੈਸ ਏਜੰਸੀਆਂ ਵੀ ਮੁੱਕ ਜਾਣੀਆਂ, ਨਹੀਂ ਰਹਿਣ ਦੇਣਾ ਉਹਨਾਂ ਨੇ, ਘਰਾਂ 'ਚ ਮੀਟਰ ਲਾ ਦੇਣੇ। ਉਹਨਾਂ ਨੇ ਵੀ ਕਿਹਾ ਵੀ ਤੁਹਾਡੀ ਸਪੋਰਟ ਕਰਾਂਗੇ। ਇਸ ਕਰਕੇ ਜਿੰਨੇ ਵੀ ਪੈਟਰੋਲ ਪੰਪ ਆ ਉਹ ਵੀ ਬੰਦ ਰਹਿਣਗੇ, ਔਰ ਉਹ ਕੋਈ ਇੱਕ ਅੱਧਾ ਹੋਊਗਾ ਜਿਹੜਾ ਨਾ, ਉਹਨਾਂ ਨੂੰ ਵੀ ਹੱਥ ਜੋੜ ਕੇ ਅਸੀਂ ਬੰਦ ਕਰਾ ਦਾਂਗੇ, ਜ਼ੋਰ ਜ਼ਬਰਦਸਤੀ ਲੋੜ ਨਹੀਂ, ਆਲ ਇਨ ਆਲ ਬੰਦ ਹੋਊਗਾ।
ਮਤਲਬ ਐਸੋਸੀਏਸ਼ਨ ਨੇ ਸਮਰਥਨ ਦਿੱਤਾ ਤੁਹਾਨੂੰ?
ਹਾਂ, ਬਹੁਤ ਸਾਰਿਆਂ ਨੇ ਫੋਨ ਆਏ ਮੈਨੂੰ ਵੀ ਅਸੀਂ ਪੈਟਰੋਲ ਪੰਪ ਬੰਦ ਰੱਖਾਂਗੇ,
ਹੂੰ।
ਪੰਧੇਰ ਸਾਹਿਬ,
ਐਮਰਜੈਂਸੀ ਕਿਸੇ ਨੂੰ ਲੋੜ ਪਊ ਉਹਨੂੰ ਰੋਕਦੇ ਨਹੀਂ ਅਸੀਂ।
ਪੰਧੇਰ ਸਾਹਿਬ, ਐਮਰਜੈਂਸੀ ਸੇਵਾਵਾਂ ਲਈ ਜਿਸ ਤਰ੍ਹਾਂ ਨਾਲ ਕਈ ਵਾਰ ਜਦੋਂ ਵੀ ਬੰਦ ਹੁੰਦਾ ਤਾਂ ਐਮਰਜੈਂਸੀ ਸੇਵਾਵਾਂ ਕਈ ਵਾਰ ਕਿਸਾਨ ਜਥੇਬੰਦੀ, ਯੂਥ ਦੇ ਆਗੂ ਲੜ ਪੈਂਦੇ ਨੇ ਕਈ ਲੜਾਈ 'ਚ, ਇਹਦੇ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਦੇਖੋ, ਇੱਕ ਤਾਂ ਅਪੀਲ ਕਰਾਂਗੇ ਵੀ ਸਰਕਾਰ ਦੀਆਂ ਏਜੰਸੀਆਂ ਜਾਂ ਕੁਝ ਤਾਂ ਵੜ ਕੇ ਕਰ ਸਕਦੇ, ਪਰ ਸਾਡੇ ਬੰਦੇ ਪੀਸਫੁਲੀ ਕਿਸੇ ਮੈਡੀਕਲ ਸੇਵਾ ਦੇ ਵਿੱਚ ਕੋਈ ਕੋਈ ਡੈੱਡ ਬੋਡੀ ਆ ਜੇ, ਕੋਈ ਹਸਪਤਾਲ ਗਿਆ, ਉਹਦੀ ਡੈਥ ਹੋ ਗਈ, ਆ ਰਿਹਾ ਜਾਂ ਕਿਤੇ ਜਾ ਰਿਹਾ, ਉਹ ਨਹੀਂ ਰੋਕਣਾ ਆਪਣਾ। ਕੋਈ ਪ੍ਰੈਗਨੈਂਟ ਔਰਤ ਹੈ ਉਹ ਨਹੀਂ ਰੋਕਣੀ, ਕੋਈ ਮਰੀਜ਼ ਜਾ ਰਿਹਾ, ਐਂਬੂਲੈਂਸ ਸੇਵਾ ਕਿਸੇ ਵੀ ਕੀਮਤ ਤੇ ਰੋਕੀ ਨਹੀਂ ਜਾਊਗੀ। ਇਹ Punjab ਆ ਬਈ, Punjab ਵਾਲੇ ਸਮਝਦੇ ਹੈਗੇ, ਇਹਨੂੰ ਬਹਾਲ ਰੱਖਿਆ ਜਾਊਗਾ।
ਅੱਛਾ, ਤੁਸੀਂ
ਸੈ ਸੈਕੰਡਲੀ ਹੈਗਾ ਵੀ ਜਿਹੜੇ ਵਿਆਹ ਸ਼ਾਦੀ ਦੇ, ਕਿਉਂਕਿ ਡੇਟਾਂ ਪਹਿਲੋਂ ਬੁੱਕ ਹੋਈਆਂ ਹੈਗੀਆਂ, ਤੇ ਵਿਆਹ ਸ਼ਾਦੀ ਵਾਲੇ ਵੀ ਨਹੀਂ ਰੋਕੇ ਜਾਣਗੇ। ਵਿਆਹ ਸ਼ਾ ਮਤਲਬ ਪੈਲਸ ਵਾਲੇ ਆ, ਮੈਂ ਉਹ ਦੱਸ ਦੇਣਾ, ਕੋਈ ਕਹਿੰਦਾ ਤੰਦੂਰ ਖੜਨਾ ਮੈਂ, ਸਾਨੂੰ ਪਤਾ ਲੱਗ ਜਾਂਦਾ ਵੀ ਚੱਲਿਆ ਪੈਲਸ ਦੇ ਵਿੱਚ। ਕੋਈ ਕਹਿੰਦਾ ਜੀ ਮੈਂ ਗੋਲ ਗੱਪੇ ਲਾਉਣੇ ਆ, ਤੋ ਪੈਲਸ ਨਾਲ ਜੁੜੀ ਹੋਈ ਸੇਵਾ ਵੀ ਸਾਡੇ ਬੰਦੇ ਸਿਆਣੇ ਆ, ਵੇਖ ਕੇ ਲੰਘਾ ਦੇਣਗੇ ਵੀ ਇਹਨੇ ਜਾਣਾ ਐਮਰਜੈਂਸੀ ਹੈ, ਕਿਉਂਕਿ ਸਾਡੇ ਬੰਦ ਤੋਂ ਪਹਿਲਾਂ ਉਹਨਾਂ ਨੇ ਡੇਟਾਂ ਮਿੱਥ ਲਈਆਂ ਹੈਗੀਆਂ। ਜਿੱਦਾਂ ਇਸ ਤਰ੍ਹਾਂ ਹਵਾਈ ਸੇਵਾ, ਇਹਦੀਆਂ ਟਿਕਟਾਂ ਵੀ ਪਹਿਲੋਂ ਬੁੱਕ ਹੋਈਆਂ ਹੋਣਗੀਆਂ, ਤਾਂ ਉਹਨਾਂ ਨੂੰ ਵੀ ਰੋਕਿਆ ਨਹੀਂ ਜਾਊਗਾ। ਕੋਈ ਮਰਗ ਤੇ ਜਾਣ ਡਿਆ ਵੀ ਸਾਡੇ ਨਾਨਕੇ ਮਾਮਾ ਚੜਾਈ ਕਰ ਗਿਆ ਜੀ ਸਾਡਾ, ਉਹ ਉਹ ਵੀ ਵੇਖ ਕੇ ਮੌਕੇ ਤੇ ਹਮਦਰਦੀ ਪੂਰਵਕ ਰਵੱਈਆ, ਆਪਾਂ ਆਪੇ ਪੰਜਾਬੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਉਹਨਾਂ ਨੂੰ ਲੱਗਿਆ ਜਾਊਗਾ। ਹਾਂ, ਆਮ ਪਬਲਿਕ ਕੋਈ ਆਂਦੀ ਜਾਂਦੀ ਉਹਨੂੰ ਨਹੀਂ ਜਾਣ ਦਿੱਤਾ ਜਾਊਗਾ ਵੀ ਸਾਡੇ ਧਰਨੇ 'ਚ ਆਓ ਭਈ ਇੱਕ ਦਿਨ ਵਾਸਤੇ ਪੰਜ ਚਾਰ ਘੰਟੇ ਛੁੱਟੀ ਕਰ ਲਓ ਜੇ Punjab ਦਾ ਕੁਝ ਭਲਾ ਹੁੰਦਾ।
ਜਿੱਦਾਂ ਤੁਸੀਂ ਦੱਸਿਆ ਕਿ ਕੱਲ ਡੇਢ ਸੌ ਤੋਂ ਵੱਧ ਜਗ੍ਹਾ ਦੇ ਉੱਤੇ ਇਹ ਰੋਕਿਆ ਜਾਊਗਾ?
ਆ ਇਹ ਡ- ਮੇਰੇ ਕੋਲ ਇਹ ਪੁਸ਼ਟੀ ਆ, ਪੁਸ਼ਟੀ ਹੋ ਰਹੀ ਹੈ ਇੰਨੀਆਂ, ਪਰ ਇਹ ਤੋਂ ਪਲੱਸ ਆ।
ਕੀ
ਮੈਂ ਤਾਂ ਪੁਸ਼ਟੀ ਇੰਨੇ ਜਿਹੜਾ ਮੈਂ ਬੋਲਦਾ ਇਹਨੇ ਪੁਸ਼ਟੀ ਕਰ ਰਿਹਾ, ਲਗਭਗ ਇੱਕ ਸੌ ਚਾਲੀ ਦੇ ਕਰੀਬ ਆ ਜੋ ਮੈਂ ਗਿਣਿਆ।
ਕਿੰਨੇ ਜਗ੍ਹਾ ਦੇ
ਲੁਧਿਆਣੇ ਦੇ ਵਿੱਚ ਕਿੰਨੀਆਂ ਜਗ੍ਹਾ
ਧਰਨੇ ਲਗਾਏ ਜਾਣਗੇ?
ਅੱਛਾ, ਦੋ ਮਿੰਟ। ਅੱਛਾ, ਇਹ ਸਾਰਾ ਇੱਕ ਵਾਰੀ ਬਰੀਫ ਕਰ ਦੋ ਕਿ ਅੰਮ੍ਰਿਤਸਰ ਬੱਤੀ ਸੀ, ਮੋਗਾ ਕਿੰਨੇ ਕਿੰਨੇ ਪੁਆਇੰਟ? ਮੈਂ ਦੁਬਾਰਾ ਕਰਨਾ ਜਰਾ, ਅੰਮ੍ਰਿਤਸਰ ਬੱਤੀ, ਮੋਗਾ।
ਮੋਗਾ ਅਸੀਂ ਤੁਹਾਨੂੰ ਇਹਦਾ ਡੇਟਾ ਵੈਸੇ ਭੇਜ ਦਿੰਦੇ ਪ੍ਰੈਸ ਨੂੰ, ਇੱਧਰ ਆ ਜਾਊਗਾ ਡੇਟਾ, ਤੁਹਾਨੂੰ ਲਿਖਤੀ ਆ ਜਾਊਗਾ ਇਹ ਡਿਟੇਲ ਚ ਨਾ ਮੈਂ ਅਸੀਂ ਤੁਹਾਡੇ WhatsAppਾਂ ਤੇ ਵੈਸੇ ਆ ਜਾਊਗਾ।
ਹੂੰ
ਠੀਕ ਹੈ ਜੀ, ਅਸੀਂ ਡਿਟੇਲ ਭੇਜ ਦਿੰਦੇ ਸਾਰੇ।
ਲੁਧਿਆਣੇ ਦੇ ਵਿੱਚ ਕਿੰਨੀ ਜਗ੍ਹਾ ਤੇ ਆ ਸਰ ਕੱਲਾ?
ਤੁਹਾਡੇ ਗਰੁੱਪ ਗਰੁੱਪ
ਇਹਦੇ ਟੋਲ ਪਲਾਜ਼ਾ ਇੱਕ ਦੱਸ ਦਿਓ ਜੀ,
ਚਾਰ।
ਇਹ Ludhiana ਇੱਕ ਤੇ ਰਾਏਕੋਟ,
ਸਰ ਇੱਕ ਮਿੰਟ, ਸਰ ਇੱਕ ਮਿੰਟ, ਸਰ ਇੱਕ ਮਿੰਟ, ਮਾੜਾ ਜਿਹਾ ਸਟੈਂਡ ਲਾ ਲੈਣ।
ਕੋਈ ਨਹੀਂ, ਅੱਗੇ।
ਯਾਰ ਬੋਲਿਓ।
ਲ Ludhiana ਇੱਕ ਤੇ ਲਾਡੋਵਾਲ ਟੂਲ ਪਲਾਜ਼ਾ ਜੀ, ਇੱਕ ਖੰਨਾ, ਇੱਕ ਰਾਏਕੋਟ, ਇੱਕ ਜਗਰਾਉਂ ਟੂਲ ਪਲਾਜ਼ਾ ਤੇ ਇੱਕ
ਮਾੜਾ ਜਿਹਾ ਇੱਕ। ਹਾਂਜੀ ਹਾਂਜੀ ਹਾਂਜੀ।
ਸਮਰਾਲਾ।
ਸੁਧਾਰ।
ਇਹ ਸਮਰਾਲਾ ਵੀ ਹੈਗਾ ਜੀ।
ਸਮਰਾਲਾ ਵੀ ਹੈਗਾ ਆ, ਸੋ ਆਪਣਾ ਅ, ਦੋਰਾਹਾ ਵੀ ਹੈਗਾ।
ਪੰਧੇਰ ਸਾਹਿਬ, ਸਾਰੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ ਹੁਣ ਤੁਹਾਨੂੰ ਕਿ
ਆਮ ਲੋਕਾਂ ਨੂੰ।
ਲਾ-
ਇਹ ਸਿਰਫ ਕੱਲਾ ਜਿਹੜੀ ਭਾਰਤੀ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਤੇ ਡੱਲੇਵਾਲ ਯੂਨੀਅਨ ਜਿਹੜੀਆਂ ਦੋਨਾਂ ਵੱਲੋਂ ਕੀਤਾ ਜਾ ਰਿਹਾ?
ਨਹੀਂ, ਐ ਨਹੀਂ ਹੈਗਾ। ਦੇਖੋ, ਦੋ ਜਥੇਬੰਦੀਆਂ ਤਾਂ ਪਹਿਲਾਂ ਵੀ ਨਹੀਂ ਹੈਗੀਆਂ ਮਿਸਮੈਂਟ। ਸਾਡਾ ਕਿਸਾਨ ਮਜ਼ਦੂਰ ਮੋਰਚਾ ਵਾ, ਠੀਕ ਹੈ। ਕਿਸਾਨ ਮਜ਼ਦੂਰ ਮੋਰਚੇ ਵਿੱਚ ਜੇ Punjab ਦੀ ਗੱਲ ਕਰੀਏ ਦਸ ਜਥੇਬੰਦੀਆਂ ਨੇ। ਐਸ ਕੇ ਐਮ ਡੱਲੇਵਾਲ ਸਾਹਿਬ ਦਾ ਹੈਗਾ, ਉਹਨਾਂ ਦੀਆਂ Punjab ਦੀਆਂ ਚੌਦਾਂ ਜਥੇ, ਚੌਵੀ ਜਥੇਬੰਦੀਆਂ ਤੇ ਇਹੀ ਹੈ। ਜਿਹੜੀਆਂ ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ ਉਹ ਅੱਡ ਨੇ। ਤਕਰੀਬਨ ਕਹਿ ਲਓ ਵੀ ਸਾਡੇ ਨਾਲ ਵੀ ਸੌ ਦੇ ਕਰੀਬ ਕਰੀਬ ਜਥੇਬੰਦੀਆਂ ਦੇਸ਼ ਲੈਵਲ ਤੇ ਤੇ ਡੱਲੇਵਾਲ ਸਾਹਿਬ ਨਾਲ ਵੀ। ਕੋਈ ਦੋ ਜਥੇਬੰਦੀਆਂ ਨਹੀਂ ਹੈਗੀਆਂ, ਉਹ ਪਰਸੈਪਸ਼ਨ ਬਣਾਈ ਜਾਂਦੀ ਆ। ਹਾਂ, ਐਸ ਕੇ ਐਮ ਦੀਆਂ ਬਹੁਤ ਸਾਰੀਆਂ, ਜਿਵੇਂ ਤੁਸੀਂ ਵੀਡੀਓ ਦਰਸ਼ਨਪਾਲ ਦੀ ਦੇਖ ਰਹੇ ਹੋ, ਉਹਨਾਂ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਦਾ ਸਮਰਥਨ ਸਾਨੂੰ ਆਇਆ ਹੈਗਾ ਵੀ ਉਹ Punjab ਬੰਦ ਦੇ ਵਿੱਚ ਸਾਥ ਨੇ। ਬਾਕੀ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮਣੀ ਲਗਭਗ ਤਮਾਮ Punjab ਦੀਆਂ ਜਥੇਬੰਦੀਆਂ ਦੀ ਸਪੋਰਟ ਆ ਰਹੀ ਹੈ।
ਅੱਛਾ ਸਰ, ਅ, ਅੱਜ ਜਿਹੜੀ ਪਟਿਆਲੇ ਨੂੰ ਲੈ ਕੇ ਤੁਸੀਂ ਸ਼ੁਰੂ ਤੋਂ ਗੱਲ ਕੀਤੀ, ਉਹ ਗੱਲ ਦੁਬਾਰਾ ਤੋਂ ਸਾਨੂੰ।
ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਸਾਡੀ ਇਨਪੁਟਸ ਆ ਵੀ ਲਗਭਗ ਪਟਿਆਲੇ ਦੇ ਵਿੱਚ ਬੱਸਾਂ ਅਰੇਂਜ ਕਰ ਰਹੀ ਆ ਫੋਰਸ। ਪਟਿਆਲਾ ਰੇਂਜ ਨੂੰ ਹਾਈ ਅਲਰਟ ਤੇ ਰੱਖਿਆ। ਭਗਵੰਤ ਮਾਨ ਦੀ ਜਵਾਬ ਦੇਣ ਵੀ ਕਿਉਂ ਹਾਈ ਅਲਰਟ ਤੇ ਰੱਖਿਆ ਵਾ, ਬੱਸਾਂ ਦੀ ਕੀ ਲੋੜ ਪੈ ਰਹੀ ਆ, ਔਰ ਬੱਸਾਂ ਭਰ ਕੇ ਖਨੌਰੀ ਬਾਰਡਰ ਨੂੰ ਜਾਣਗੇ, ਠੀਕ ਹੈ ਜੀ, ਔਰ ਬਹਾਨਾ ਲਾਉਣਗੇ ਅਦਾਲਤ ਦੇ ਹੁਕਮ। ਮੈਂ ਫਿਰ ਬੇਨਤੀ ਕਰਦਾ ਵੀ ਵੀਹ ਸੁਪਰੀਮ ਕੋਰਟ ਦੇ ਫੈਸਲੇ ਮੈਂ ਦੱਸ ਸਕਦਾ ਵੀ ਜਿਹੜੀਆਂ ਕਦੀਆਂ ਸਰਕਾਰਾਂ ਨੇ ਮੰਨੇ ਨਹੀਂ ਹੈਗੇ, ਤਾਂ ਉਹਨਾਂ ਤੇ ਕਦੀ ਕੋਡ ਆਫ ਕੰਡਕਟ ਨਹੀਂ ਪੈਂਦੀ ਹੈਗੀ। ਇਹ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਢਾਉਣ ਵਾਸਤੇ ਔਰ ਸਾਰਾ ਮੰਤਰੀ ਮੰਡਲ ਚਲਾ ਗਿਆ ਜੀ, ਸਾਰਾ ਮੰਤਰੀ ਮੰਡਲ ਜਾ ਕੇ ਬੋਲਿਆ ਪੀਸੀ ਕਰਕੇ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨਾਂ ਨਾਲ ਕਿਸੇ ਕਿਸਮ ਦੀ ਟੱਕਰ ਨਹੀਂ ਲਵਾਂਗੇ। ਹੁਣ ਭਗਵੰਤ ਮਾਨ ਸਰਕਾਰ ਅਜਿਹੇ ਕਦਮ ਕਿਉਂ ਚੁੱਕ ਰਹੀ ਹੈ? ਇਸ ਕਰਕੇ ਕਿਹਾ ਵੀ ਪਟਿਆਲੇ ਦੇ ਨੇੜੇ ਜਿੰਨੇ ਵੀ ਨੌਜਵਾਨ ਨੇ, ਜਿੰਨੇ ਪਿੰਡ ਨੇ, ਉਹ ਮੋਟਰਸਾਈਕਲ ਨਾਲ ਚੱਕਣ, ਗੱਡੀ ਚੱਕਣ, ਕਾਠ ਉੱਥੇ ਬਹੁਤ ਆ, ਹੋਰ ਚਲੇ ਜਾਣ, ਤਾਂ ਜੋ ਕਦੀ ਜ਼ਬਰਦਸਤੀ ਡੱਲੇਵਾਲ ਸਾਹਿਬ ਨੂੰ ਚੁੱਕਣ ਨਹੀਂ ਦਿਆਂਗੇ।
ਜਿਹੜੇ ਅੱਜ ਏਡੀਜੀਪੀ ਜਸਕਰਨ ਬਰਾੜ ਨੇ ਰਿਟਾਇਰਡ ਨੇ ਤੇ ਡੀਆਈਜੀ ਮਨਦੀਪ ਸੰਧੂ ਵੀ ਗਏ ਨੇ, ਕੀ ਮੀਟਿੰਗ ਹੋਈ? ਅੱਜ ਵੀ ਕੋਈ ਮੀਟਿੰਗ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਦੇਖੋ, ਤਿੰਨ ਵਜੇ ਵੀ ਮੀਟਿੰਗ, ਇਹੀ ਗੱਲਾਂ ਰਹਿੰਦੀਆਂ, ਠੀਕ ਆ ਜੀ। ਮੈਡੀਕਲ ਸੇਵਾ ਲੈ ਲਓ, ਤੁਹਾਨੂੰ ਪੀਸੀ ਕਰਕੇ ਨਕਾਰਤਾ ਵੀ ਨਹੀਂ ਲੈਣੀ ਅਸੀਂ ਮੈਡੀਕਲ। ਮਰਨ ਵਰਤੇ ਕੀ ਕਰਨ ਨੂੰ ਬੈਠੇ ਸੀ? ਜਿਹੜੀ ਗੱਲ ਵਾਸਤੇ ਮਰਨ ਵਰਤ ਰੱਖਿਆ ਸੀ, ਮੰਗਾਂ ਪੂਰੀਆਂ ਕਰੇ। ਜਿੰਨਾ ਸਰਕਾਰ ਇੱਧਰ ਦਬਾਅ ਪਾ ਰਹੀ ਹੈ, ਚੁਰਾਨਵੇਂ ਦੇ ਚੁਰਾਨਵੇਂ ਐਮਐਲਏ ਕਿਤੇ ਮੋਦੀ ਸਾਹਿਬ ਦੀ ਕੋਠੀ ਗਾੜੀ ਜਾ ਕੇ ਬਹਿਣ ਪੀਐਮਓ ਦੀ ਵੀ ਭਾਈ ਆਮ Punjab ਦੀਆਂ ਮੰਗਾਂ ਮਾਰੋ, ਠੀਕ ਹੈ ਨਾ। ਤੋ ਇਸ ਕਰਕੇ ਮੈਨੂੰ ਲੱਗਦਾ ਦੇਖਦੇ ਹਾਂ ਭਗਵੰਤ ਮਾਨ ਸਰਕਾਰ ਕੀ ਕਰਦੀ ਹੈਗੀ।
ਠੀਕ ਹੈ। ਲਓ ਜੀ, ਮਾਈਕ ਦੋ।
ਇੱਕ ਫੋਟੋ ਕਰ ਲਈ।